ਸ਼ਲੋਕ ਸ਼ੇਖ ਫਰੀਦ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਫਰੀਦਾ ਪਾੜਿ ਪਟੋਲਾ ਧਜ ਕਰੀ ਕੰਬਲੜੀ ਪਹਿਰੇਉ। ਜਿਨੀ ਬੇਸੀ ਸੋ ਮਿਲੇ, ਸੇਈ ਬੇਸ ਕਰਿਓ। ਮਹੱਲਾ ਤੀਜਾ। ਕਾਇ ਪਟੋਲਾ ਪਾੜਤੀ ਕੰਬਲੜੀ ਪਹਿਰੇਉ। ਨਾਨਕ ਘਰ ਹੀ ਬੈਠਿਆ ਸੋ ਮਿਲੇ ਜਿਨ ਨੀਅਤ ਰਾਸ ਕਰਿਓ। ਮਹੱਲਾ ਪੰਜਵਾਂ। ਫਰੀਦਾ ਗਰਭ ਜਿਨਾ ਵਡਿਆਈਆ ਧਨ ਅਗਾਹ, ਖਾਲੀ ਚਲੇ ਧਣੀ ਸਿਉ ਟਿੱਬੇ ਜਿਉ ਮਿਆ। ਫਰੀਦਾ ਤਿਨਾ ਮੁਖ ਡਰਾਵਣੇ ਜਿਨਾ ਵਿਸਾਰਿਓ ਨਾਉ। ਇੱਥੇ ਦੁੱਖ ਘਣੇਰਿਆ ਅੱਗੇ ਠੌਰ ਨ ਠਾਉ। ਫਰੀਦਾ ਪਿਛਲ ਰਾਤ ਨ ਜਾਗਿਓ ਜੀਵਦੜੇ ਮੋ। ਜਿਤ ਰੱਬ ਵਿਸਾਰਿਆ ਤਾਂ ਰੱਬ ਨ ਬਿਸਰਿਓ। ਮਹੱਲਾ ਪੰਜਵਾਂ। ਫਰੀਦਾ ਕੰਤ ਰੰਗਾਵਲਾ ਵੱਡਾ ਬੇਮੁਹਤਾਜ, ਅੱਲਾ ਸੇਤੀ ਰਤਿਆ ਏਸ ਜਾਮਾ ਸਾਜ। ਫਰੀਦਾ ਕੰਤ ਰੰਗਾਵਲਾ ਵੱਡਾ ਬੇਮੁਹਤਾਜ, ਅੱਲਾ ਸੇਤੀ ਰਤਿਆ ਏਸ ਜਾਮਾ ਸਾਜ। ਇਹ ਸ਼ਲੋਕ ਸਤਿਗੁਰ ਫਰੀਦ ਮਹਾਰਾਜ ਜੀ ਦੇ ਧੰਨ ਧੰਨ ਚਬਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 1382 ਤੇ ਸੁਸ਼ੋਭਿਤ ਹਨ। ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਹੈ, ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜਿਨੀ ਬੇਸੀ ਸੋ ਮਿਲੇ ਸੇਈ ਬੇਸ ਕਰਿਓ। ਸਤਿਗੁਰੂ ਫਰੀਦ ਜੀ ਕਹਿੰਦੇ ਕਿ ਮੈਂ ਰੇਸ਼ਮ ਦੇ ਪੱਟ ਦਾ ਜਿਹੜਾ ਇਹਨੂੰ ਫਾੜ ਦੇਵਾਂ, ਤੇ ਮੈਂ ਇੱਕ ਕੰਬਲੀ ਪਹਿਨ ਲੈਂਦਾ ਹਾਂ, ਜੇਕਰ ਇਸ ਕੰਬਲੀ ਦੇ ਵਿੱਚ ਮੈਨੂੰ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਣ ਤਾਂ ਮੈਂ ਜਿਹੜੇ ਰੇਸ਼ਮ ਦੇ ਪੱਟ ਨੂੰ ਕੀ ਕਰਨਾ। ਮੈਂ ਇਹੋ ਜਿਹਾ ਪਹਿਰਾਵੇ ਦੇ ਵਿੱਚ ਰਹਿਣਾ ਚਾਹੁੰਦਾ ਜਿਸ ਪਹਿਰਾਵੇ ਦੇ ਵਿੱਚ ਮੈਨੂੰ ਸਾਈਂ ਮਿਲ ਸਕੇ, ਜਿਸ ਪਹਿਰਾਵੇ ਦੇ ਵਿੱਚ ਮੇਰਾ ਅੱਲਾ, ਮੇਰਾ ਮੁਰਸ਼ਿਦ ਜਿਹੜਾ ਉਹ ਖੁਸ਼ ਹੋਵੇ। ਇੱਥੇ ਪਹਿਰਾਵੇ ਦੀ ਗੱਲ ਕਰ ਰਹੇ ਹੈ, ਪਰ ਸਤਿਗੁਰੂ ਤੀਜੇ ਪਾਤਸ਼ਾਹ ਕਹਿ ਰਹੇ ਹੈ, ਕਾਏ ਪਟੋਲਾ ਪਾੜ ਤੇ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆ ਸੋ ਮਿਲੇ ਜੇ ਨੀਅਤ ਰਾਸ ਕਰਿਓ। ਤੀਜੇ ਪਾਤਸ਼ਾਹ ਕਹਿੰਦੇ ਕਿ ਬੇਸ ਕਰਨ ਦੇ ਨਾਲ, ਭੇਸ ਬਣਾਉਣ ਦੇ ਨਾਲ ਪਰਮਾਤਮਾ ਨਹੀਂ ਮਿਲ ਸਕਦਾ। ਚਾਹੇ ਕੰਬਲੀ ਪਹਿਨ ਲਾ, ਚਾਹੇ ਲੀਰਾ ਲਾ ਲਾ, ਚਾਹੇ ਤੂੰ ਪਟੋਲਾ ਪਹਿਨ ਲਾ, ਜੇਕਰ ਤੇਰੀ ਨੀਅਤ ਸਾਫ਼ ਨਹੀਂ ਹੈ, ਮਨ ਵਿੱਚ ਖੋਟ ਹੈ, ਤਾਂ ਤੈਨੂੰ ਪਰਮਾਤਮਾ ਨਹੀਂ ਮਿਲ ਸਕਦਾ। ਜੇਕਰ ਤੇਰੀ ਨੀਅਤ ਜਿਹੜੀ ਸਾਫ਼ ਹੈ ਤੇ ਤੂੰ ਜਿਹੜਾ ਮਰਜ਼ੀ ਭੇਸ ਬਣਾ ਲਾ, ਉਹਦੇ ਵਿੱਚ ਹੀ ਪਰਮਾਤਮਾ ਨੇ ਤੈਨੂੰ ਦਰਸ਼ਨ ਦੇ ਦੇਣੇ। ਇਸੇ ਕਰਕੇ ਮਾਰੂ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਨੇ ਵੀ ਨੀਅਤ ਦੀ ਗੱਲ ਕੀਤੀ ਹੈ। ਕਹਿੰਦੇ ਮਹਿਲ ਕੁਚੱਜੀ ਪਤਵੜੀ ਕਾਲੀ ਮਨੋ ਕੁਸੁੱਧ, ਜੇ ਗੁਣ ਹੋਵਨ ਤਾਂ ਪਿਰ ਰਵੇ ਨਾਨਕ ਅਵਗੁਣ ਮੁੰਦ। ਕਹਿੰਦੇ ਉਹ ਜੀਵ ਇਸਤਰੀ ਜਿਹੜੀ ਹੈ ਉਹ ਪਰਮਾਤਮਾ ਦੇ ਨਾਲ, ਪਰਮਾਤਮਾ ਉਸ ਨੂੰ ਤਾਈਓ ਹੀ ਗਲਵੱਕੜੀ ਦੇ ਵਿੱਚ ਰੱਖੂਗਾ ਜੇਕਰ ਉਹਦੇ ਵਿੱਚ ਗੁਣ ਹੈ। ਤੇ ਜੇਕਰ ਉਹ ਕੁਚੱਜੀ ਹੈ, ਅਕਲ ਹੈ ਨਹੀਂ, ਗੁਣ ਹੈ ਨਹੀਂ, ਤੇ ਮਹਿਲਾਂ ਦੇ ਵਿੱਚ ਰਹਿੰਦੀ ਹੈ, ਤਾਂ ਕਦੇ ਵੀ ਉਹਨੂੰ ਮਾਲਕ ਜਿਹੜਾ ਪਿਆਰ ਨਹੀਂ ਕਰ ਸਕਦਾ। ਕਿਉਂਕਿ ਮਹਿਲ ਕੁਚੱਜੀ ਪਤਵੜੀ ਕਾਲੀ ਮਨੋ ਕੁਸੁੱਧ, ਮਨ ਕਾਲਾ, ਗੁਣ ਹੈ ਨਹੀਂ, ਨੀਅਤ ਖੋਟੀ ਹੈ, ਕੋਈ ਗੁਣ ਅਵਗੁਣ ਦੇ ਭਰੀ ਹੋਈ ਹੈ। ਜੇ ਗੁਣ ਹੋਵਨ ਤਾਂ ਪਿਰ ਰਵੇ। ਕਹਿੰਦੇ ਜੇ ਕੋਈ ਗੁਣ ਹੋਊਗਾ ਤਾਂ ਹੀ ਜਿਹੜਾ ਪਤੀ ਹੈ ਉਹ ਪਿਆਰ ਕਰਦਾ। ਨਾਨਕ ਅਵਗੁਣ ਮੁੰਦ। ਸੋ ਜਿਹੜੇ ਅਵਗੁਣ ਹੈ ਤਾਂ ਉਹਨੂੰ ਕਦੇ ਵੀ ਪਰਮਾਤਮਾ ਜਿਹੜਾ ਗਲਵੱਕੜੀ 'ਚ ਜੀਵ ਇਸਤਰੀ ਨੂੰ ਨਹੀਂ ਲੈ ਸਕਦਾ। ਸੋ ਇੱਥੇ ਜੋ ਭੇਸ ਦੀ ਗੱਲ ਕੀਤੀ ਹੈ ਸਤਿਗੁਰ ਫਰੀਦ ਮਹਾਰਾਜ ਜੀ ਨੇ, ਤੀਜੇ ਪਾਤਸ਼ਾਹ ਨੇ ਨੀਅਤ ਦੇ ਵਿੱਚ ਦੱਸਿਆ ਕਿ ਨੀਅਤ ਜਿਹੜੀ ਸਾਫ਼ ਹੋਣੀ ਚਾਹੀਦੀ ਹੈ ਤਾਂ ਪਰਮਾਤਮਾ ਦੇ ਦਰਸ਼ਨ ਹੋਣਗੇ। ਮਹੱਲੇ ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਫਰੀਦਾ ਗਰਭ ਜਿਨ੍ਹਾਂ ਵਡਿਆਈਆਂ ਧਨ ਅਗਾਹ, ਖਾਲੀ ਚਲੇ ਧਨੀ ਸਿਓ ਟਿੱਬੇ ਜਿਉ ਮੀਆਂ। ਪੰਜਵੇਂ ਪਾਤਸ਼ਾਹ ਕਹਿ ਰਹੇ ਹੈ ਕਿ ਜਿਨ੍ਹਾਂ ਨੂੰ ਬਹੁਤ ਹੀ ਸ਼ੋਭਾ ਮਿਲ ਰਹੀ ਹੈ ਧਨ ਕਰਕੇ, ਜੋਬਨ ਕਰਕੇ, ਰਾਜ ਮਹਿਲ ਕਰਕੇ, ਪਰ ਉਹ ਕਹਿੰਦੇ ਖਾਲੀ ਜਾਣਗੇ, ਇਸ ਦੁਨੀਆ ਤੋਂ ਖਾਲੀ ਜਾਣਗੇ। ਉਹਨਾਂ ਦਾ ਹਾਲ ਉਹਨਾਂ ਟਿੱਬਿਆਂ ਵਰਗਾ ਹੈ ਜਿੱਥੇ ਕਹਿੰਦੇ ਮੀਂਹ ਪੈਂਦਾ ਰੇਤਾ ਤੇ, ਤੇ ਰੇਤਾ ਤੇ ਟਿੱਬਿਆਂ ਨੂੰ ਕੋਈ ਵੀ ਅਸਰ ਨਹੀਂ ਹੁੰਦਾ। ਇਸੇ ਤਰੀਕੇ ਦੇ ਨਾਲ ਜਿਹੜੇ ਜਿਹੜੇ ਨਾਮ ਤੋਂ ਵਿਹੂਣੇ ਹੈ, ਉਹਨਾਂ ਨੂੰ ਪਰਮਾਤਮਾ ਦਰਸ਼ਨ ਨਹੀਂ ਦਿੰਦਾ। ਇਸ ਕਰਕੇ ਜਿੰਨਾ ਮਰਜ਼ੀ ਧਨ ਹੋਵੇ, ਜਿੰਨਾ ਮਰਜ਼ੀ ਜੋਬਨ ਹੋਵੇ, ਰਾਜ ਮਹਿਲ ਹੋਣ, ਲੇਕਿਨ ਜੇ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ ਤਾਂ ਖਾਲੀ ਹੱਥੀਂ ਜਾਣਾ ਪੈਣਾ, ਜਮਾਂ ਦੇ ਵੱਸ ਪੈਣਾ ਪੈਣਾ। ਕਿਉਂਕਿ ਉੱਥੇ ਤਾਂ ਸਿਰਫ ਗੁਣ ਜਿਹੜਾ ਹੈ, ਜਿਹੜੇ ਖਾਲਸ ਹੋ ਕੇ ਜਾਂਦੇ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰ ਕੇ ਜਾਂਦੇ ਹੈ, ਵਿਸ਼ੇ ਵਿਕਾਰਾਂ ਤੋਂ ਤਿਆਗ ਦਿੰਦੇ ਹੈ, ਖਾਲਸ ਹੋ ਜਾਂਦੇ ਹੈ, ਉਹ ਹੀ ਕਬੂਲ ਹੁੰਦੇ ਹੈ। ਜਿਨ੍ਹਾਂ ਦੇ ਮਨ ਖੋਟੇ, ਉਹ ਨਹੀਂ ਉੱਥੇ ਪ੍ਰਵਾਨ ਹੁੰਦੇ। ਸੋ ਸਤਿਗੁਰੂ ਫਰੀਦ ਜੀ ਸਮਝਾ ਰਹੇ, ਫਰੀਦਾ ਤਿੰਨ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਇੱਥੇ ਦੁੱਖ ਘਣੇਰਿਆਂ ਅੱਗੇ ਠੌਰ ਨਾ ਠਾਉ। ਕਹਿੰਦੇ ਉਹ ਮੁਖ ਜਿਹੜੇ ਹੈ ਉਹ ਇਸ ਤਰ੍ਹਾਂ ਦੇ ਡਰਾਵਣੇ ਹੈ ਜਿਵੇਂ ਖੇਤ ਦੇ ਵਿੱਚ ਡਰਾਉਣਾ ਗੱਡਿਆ ਹੁੰਦਾ। ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ, ਜਿਸ ਤੋਂ ਵਿਛੜੇ ਹੋਏ ਹੈ, ਉਸ ਨੂੰ ਭੁੱਲ ਗਏ, ਉਹ ਕਹਿੰਦੇ ਇੱਥੇ ਦੁੱਖ ਘਣੇਰਿਆਂ, ਇੱਥੇ ਵੀ ਉਹ ਦੁੱਖ ਭੋਗ ਰਹੇ ਹੈ, ਅੱਗੇ ਠੌਰ ਨਾ ਠਾਓ, ਅੱਗੇ ਉਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਇਸੇ ਕਰਕੇ ਉਹ ਕਹਿੰਦੇ ਰਾਤੀ ਹੋਵਨ ਕਾਲਿਆਂ ਸਫੈਦਾ ਸੇ ਵੰਨ, ਦੇਹ ਬੱਗਾ ਤਪੇ ਕਣਾ ਕਾਲਿਆ ਕਾਲੇ ਵੰਨ। ਜਿਵੇਂ ਉਹ ਕਹਿੰਦੇ ਕੋਈ ਗੁਣ ਨਹੀਂ ਹੈ, ਚਾਹੇ ਰਾਤ ਜਿਹੜੀ ਕਾਲੀ ਹੁੰਦੀ ਹੈ, ਜਿਹੜੀਆਂ ਚੀਜ਼ਾਂ ਸਾਫ਼ ਪਈਆਂ ਚਿੱਟੀਆਂ ਪਈਆਂ, ਉਹ ਕਾਲੀਆਂ ਨਹੀਂ ਹੁੰਦੀਆਂ ਉਹਦੇ ਨਾਲ। ਤੇ ਜੇਕਰ ਦਿਨ ਕਹਿੰਦੇ ਬਹੁਤ ਚਾਨਣ ਹੈ ਤੇ ਕਾਲੀਆਂ ਚੀਜ਼ਾਂ ਜਿਹੜੀਆਂ ਉਹ ਚਿੱਟੀਆਂ ਨਹੀਂ ਹੁੰਦੀਆਂ। ਜਿਵੇਂ ਕਾਲੀ ਰਾਤ ਵਿੱਚ ਚਿੱਟੀਆਂ ਚੀਜ਼ਾਂ ਚਿੱਟੀਆਂ ਹੀ ਰਹਿੰਦੀਆਂ ਤੇ ਦਿਨ ਚਿੱਟੇ ਦੇ ਵਿੱਚ ਕਾਲੀਆਂ ਚੀਜ਼ਾਂ ਕਾਲੀਆਂ ਰਹਿੰਦੀਆਂ, ਇਸੇ ਤਰੀਕੇ ਦੇ ਨਾਲ ਉਹ ਕਹਿੰਦੇ ਜੇ ਗੁਣ ਨਹੀਂ ਹੈ ਤਾਂ ਉਹਨਾਂ ਦੇ ਮੁਖ ਡਰਾਵਣੇ ਲੱਗਦੇ ਹੈ। ਇਸੇ ਕਰਕੇ ਉਹ ਕਹਿੰਦੇ ਅਨੇਕ ਬਸਤਰ ਸੁੰਦਰ ਪਹਿਰਾਇਆ, ਜੋ ਡਰਾਉਣਾ ਖੇਤ ਮੈਂ ਡਰਾਇਆ। ਪੰਜਵੇਂ ਪਾਤਸ਼ਾਹ ਕਹਿ ਰਹੇ ਹੈ, ਕਹਿੰਦੇ ਬਸਤਰ ਪਹਿਨ ਲੈ ਜਿੰਨੇ ਮਰਜ਼ੀ ਸੋਹਣੇ, ਪਰ ਜੇਕਰ ਨਾਮ ਨਹੀਂ ਹੈ ਪੱਲੇ ਤਾਂ ਤੇਰਾ ਇਹੋ ਜਿਹਾ ਹਾਲ ਹੈ ਜਿਵੇਂ ਖੇਤ ਦੇ ਵਿੱਚ ਡਰਾਉਣਾ ਗੱਡਿਆ ਹੋਵੇ। ਕੱਪੜਿਆਂ ਨਾਲ ਕੁਛ ਨਹੀਂ ਬਣਨਾ, ਜਿੱਦਾਂ ਦਾ ਮਰਜ਼ੀ ਪਹਿਰਾਵਾ ਪਾ ਲਾ। ਇਸੇ ਕਰਕੇ ਪੰਜਵੇਂ ਪਾਤਸ਼ਾਹ ਸਮਝਾ ਰਹੇ ਹੈ, ਕਣ ਬਿਨਾ ਜੈਸੇ ਥੋਥਰ ਤੁਖਾ, ਨਾਮ ਬਿਹੋਨ ਸੁੰਨੇ ਸੇ ਮੁਖਾ, ਹਰ ਹਰ ਨਾਮ ਜਪੇ ਨਿਤ ਪ੍ਰਾਣੀ, ਨਾਮ ਬਿਹੋਨ ਧ੍ਰਿਗ ਦੇਹ ਬਿਗਾਨੀ। ਕਹਿੰਦੇ ਜਿਵੇਂ ਵਿੱਚ ਕੋਈ ਤੱਤ ਨਾ ਹੋਵੇ, ਕੋਈ ਦਾਣਾ ਨਾ ਹੋਵੇ, ਤਾਂ ਉਸ ਫੋਕਟ ਨੂੰ ਕੀ ਕਰਨਾ, ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਨਾਮ ਬਿਹੋਣ ਸੁੰਨੇ ਸੇ ਮੁਖਾ, ਜਿਨ੍ਹਾਂ ਦੇ ਮਨ ਦੇ ਵਿੱਚ ਨਾਮ ਨਹੀਂ, ਮੂੰਹ ਦੇ ਵਿੱਚ ਨਾਮ ਨਹੀਂ, ਉਸ ਮੁਖ ਨੂੰ ਵੀ ਉਹ ਕਹਿੰਦੇ ਇਹੋ ਜਿਹਾ ਮੁਖ ਜਿਹੜਾ, ਉਸ ਮੁਖ ਨੂੰ ਕੀ ਕਰਨਾ।
ਹਰ ਹਰ ਨਾਮ ਜਪੇ ਨਿਤ ਪ੍ਰਾਣੀ। ਜਿਹੜੇ ਕਹਿੰਦੇ ਪਰਮਾਤਮਾ ਦਾ ਨਾਮ ਸਦਾ ਹੀ ਜਪਦੇ ਹੈ, ਨਾਮ ਵਿਹੂਣ ਧ੍ਰਿਗ ਦੇਹ ਬਿਗਾਨੀ। ਜਿਨ੍ਹਾਂ ਨੇ ਨਾਮ ਜਿਹੜਾ ਨਹੀਂ ਜਪਿਆ, ਇਹ ਜਿਹੜੀ ਕਾਇਆ ਜਿਹੜੀ ਹੈ, ਇਹਦਾ ਕੋਈ ਫਾਇਦਾ ਨਹੀਂ। ਫਟਕਾਰਿਆ ਇਸ ਕਾਇਆ ਨੂੰ ਕਿ ਮਾਨਸ ਜਨਮ ਜਿਹੜਾ ਤੈਨੂੰ ਮਿਲਿਆ, ਤੂੰ ਇਹਦੇ ਵਿੱਚ ਆ ਕੇ ਉਸ ਦਾ ਪਰਮਾਤਮਾ ਦਾ ਨਾਮ ਨਹੀਂ ਜਪਿਆ, ਧ੍ਰਿਗ ਤੇਰਾ ਜੀਵਨਾ ਹੈ, ਕੋਈ ਫਾਇਦਾ ਨਹੀਂ ਹੈ। ਸੋ ਪੰਜਵੇਂ ਪਾਤਸ਼ਾਹ ਜੋ ਸਮਝਾ ਰਹੇ ਹੈ ਕਿ ਤੱਤ ਜਿਹੜਾ ਹੈ, ਅਸਲੀਅਤ ਜਿਹੜੀ ਹੈ, ਉਸ ਪਰਮਾਤਮਾ ਨੂੰ ਜਪਣ ਦਾ, ਨਾਮ ਜਪਣ ਲਈ ਤੂੰ ਆਇਆ ਇੱਥੇ, ਤੂੰ ਜਿਹੜਾ ਵਪਾਰ ਕਰਕੇ ਜਾਣਾ, ਉਹ ਸਿਮਰਨ ਦਾ, ਨਾਮ ਦਾ ਕਰਕੇ ਜਾਣਾ। ਸਵਾਸਾਂ ਦੀ ਪੂੰਜੀ ਅਮੋਲਕ ਹੈ, ਇਹਨੂੰ ਕਿਉਂ ਗਵਾ ਰਿਹਾ? ਕਿਉਂਕਿ ਇਸ ਪੂੰਜੀ ਦੇ ਨਾਲ ਤੈਨੂੰ ਜੋ ਵਪਾਰ ਕਰਨ ਲਈ ਭੇਜਿਆ, ਉਹ ਤੂੰ ਭੁੱਲ ਕੇ ਬੈਠਾ ਹੈ ਤੇ ਮਾਇਆ ਇਕੱਠੀ ਕਰਕੇ ਤੂੰ ਲੋਕਾਂ ਦੇ ਧਨ ਜੋਬਨ ਦਾ ਮਾਣ ਕਰਦਾ ਫਿਰਦਾ, ਇਹ ਕਿਸੇ ਕੰਮ ਨਹੀਂ ਆਉਣਾ। ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵਦੜਿਆ ਮੋਏ, ਜੇ ਤੈ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰੇ। ਸਤਿਗੁਰੂ ਫਰੀਦ ਮਹਾਰਾਜ ਸਮਝਾ ਰਹੇ ਹੈ ਕਿ ਤੂੰ ਅੰਮ੍ਰਿਤ ਵੇਲੇ ਉੱਠਦਾ ਨਹੀਂ, ਤੂੰ ਤਾਂ ਜੀਂਦਾ ਹੀ ਮਰਿਆ ਹੋਇਆ ਹੈ। ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉਹ ਆਪਣੇ ਆਪ ਨੂੰ ਜੀਵਤ ਨਾ ਸਮਝਣ, ਉਹ ਕਹਿੰਦੇ ਮਰੇ ਹੋਏ ਹੈ। ਪਰਮਾਤਮਾ ਦਾ ਨਾਮ ਜਿਹੜਾ ਪਿਛਲੇ ਪਹਿਰੇ ਦੇ ਵਿੱਚ, ਪਿਛਲੇ ਪਹਿਰੇ ਮੀਨਸ ਜਦੋਂ ਸਵੇਰ ਹੋਣ ਵਾਲੀ ਅੰਮ੍ਰਿਤ ਵੇਲੇ, ਜੇ ਤੈ ਰੱਬ ਵਿਸਾਰਿਆ, ਕਹਿੰਦੇ ਤੂੰ ਰੱਬ ਨੂੰ ਭੁੱਲ ਕੇ ਪਿਆ, ਸੁੱਤਾ ਪਿਆ, ਅੰਮ੍ਰਿਤ ਵੇਲੇ ਉੱਠਦਾ ਨਹੀਂ, ਤਾਂ ਰੱਬ ਨਾ ਵਿਸਰਿਓ। ਪਰ ਰੱਬ ਨੇ ਨਹੀਂ ਤੈਨੂੰ ਵਿਸਾਰਿਆ, ਰੱਬ ਤਾਂ ਤੈਨੂੰ ਖਾਣ ਨੂੰ ਵੀ ਦੇ ਰਿਹਾ, ਸਵਾਸ ਵੀ ਦੇ ਰਿਹਾ, ਸਾਰਾ ਕੁਝ ਦੇ ਰਿਹਾ, ਰਹਿਣ ਲਈ ਦੇ ਰਿਹਾ, ਪਰ ਤੂੰ ਉਹਨੂੰ ਵਿਸਾਰ ਕੇ ਬੈਠਾ, ਤੂੰ ਉਹਨੂੰ ਭੁੱਲ ਕੇ ਬੈਠਾ, ਤੂੰ ਕਦੀ ਯਾਦ ਨਹੀਂ ਕਰਦਾ। ਕਿਉਂਕਿ ਅੰਮ੍ਰਿਤ ਵੇਲਾ ਜਿਹੜਾ ਹੈ ਉਹ ਬਹੁਤ ਹੀ ਬਾਣੀ ਦੇ ਵਿੱਚ ਮਹੱਤਵ ਹੈ ਉਸਦਾ। ਇਸੇ ਕਰਕੇ ਸਤਿਗੁਰ ਫਰੀਦ ਮਹਾਰਾਜ ਜੀ ਕਹਿੰਦੇ ਕਿ ਜਿਨ੍ਹਾਂ ਨੇ ਇਸ ਸਮੇਂ ਨੂੰ ਪਛਾਣਿਆ ਨਹੀਂ, ਉਹ ਤਾਂ ਆਪਣੇ ਆਪ ਨੂੰ ਮਰੇ ਹੋਏ ਸਮਝਣ, ਕਿਉਂਕਿ ਉਹ ਆਪਣੇ ਪਰਮਾਤਮਾ ਨੂੰ ਵਿਸਾਰ ਚੁੱਕੇ ਹੈ। ਕਿਉਂਕਿ ਬਾਣੀ ਕਹਿੰਦੀ ਆਖਾਂ ਜੀਵਾਂ ਵਿਸਰੇ ਮਰ ਜਾਓ, ਜੇਕਰ ਉਸ ਦਾ ਨਾਮ ਹੀ ਨਹੀਂ ਯਾਦ ਤਾਂ ਅਸੀਂ ਜੀਂਦੇ ਨਹੀਂ ਹੈ। ਇਸੇ ਕਰਕੇ ਜਪਜੀ ਸਾਹਿਬ ਦੇ ਵਿੱਚ ਗੁਰੂ ਜੀ ਸਮਝਾ ਰਹੇ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਅੰਮ੍ਰਿਤ ਵੇਲੇ ਉੱਠ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰ, ਵਡਿਆਈ ਕਰ ਉਸ ਦੀ, ਉਸ ਦਾ ਸ਼ੁਕਰਾਨਾ ਕਰ ਜਿਸ ਨੇ ਤੈਨੂੰ ਇਹ ਮਾਨਸ ਜਨਮ ਦਿੱਤਾ, ਤਾਂ ਕਿ ਇਸ ਦੇ ਵਿੱਚ ਕਰਮ ਕਰਕੇ ਉਹਦੀ ਕਿਰਪਾ ਦੇ ਨਾਲ ਤੈਨੂੰ ਮੋਖ ਦੁਆਰਾ ਮਿਲ ਜਾਵੇ। ਕਿਉਂਕਿ ਮਾਨਸ ਜਨਮ ਤਾਂ ਤੈਨੂੰ ਮਿਲ ਗਿਆ ਕਰਮ ਕਰਕੇ, ਪਿਛਲੇ ਕਰਮਾਂ ਦੇ ਕਰਕੇ ਤੈਨੂੰ ਇਹ ਮਾਨਸ ਜਨਮ ਮਿਲ ਗਿਆ, ਪਰ ਹੁਣ ਉਹਦੀ ਕਿਰਪਾ ਦੇ ਨਾਲ ਤੂੰ ਇਸ ਜਨਮਾਂ ਜਨਮਾਂ ਤੋਂ ਬਚ ਜਾਵੇਂਗਾ, ਜਮਾਂ ਦੇ ਬਸ ਪੈਣੋਂ ਹਟ ਜਾਵੇਂਗਾ, ਜੰਮਣ ਮਰਨ ਤੋਂ ਬਚ ਜਾਵੇਂਗਾ। ਜੇਕਰ ਤੂੰ ਉਹਦੀ ਕਿਰਪਾ ਹੋ ਜਾਵੇ, ਤੈਨੂੰ ਮੋਖ ਦੁਆਰ ਮਿਲ ਜਾਵੇ, ਕਿਉਂਕਿ ਕਰਮਾਂ ਦੇ ਨਾਲ ਕੱਪੜਾ ਮਿਲਦਾ ਹੈ, ਇਹ ਤਨ ਮਿਲਦਾ ਹੈ, ਤੇ ਜੇ ਉਹਦੀ ਕਿਰਪਾ ਹੋ ਜਾਵੇ ਤਾਂ ਫਿਰ ਆਤਮਾ ਜਿਹੜੀ ਪਰਮਾਤਮਾ ਨੂੰ ਪਾ ਲੈਂਦੀ ਹੈ। ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਨਾਮ ਨੂੰ ਜਪਣਾ ਹੈ, ਉਹਨਾਂ ਦਾ ਕਦੇ ਵੀ ਵਿਅਰਥ ਨਹੀਂ ਜਾਂਦਾ। ਇਸੇ ਕਰਕੇ ਸਮੇਂ ਦਾ ਮਹੱਤਵ ਉਹਨਾਂ ਨੂੰ ਦਿੱਤਾ ਹੈ, ਕਿਉਂਕਿ ਇਹ ਮਾਨਸ ਜਨਮ ਜਿਹੜਾ ਬਹੁਤ ਔਖਾ ਮਿਲਦਾ। ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਜਿਉ ਬਨ ਫਲ ਫਲ ਭੂਕਰੇ ਫਿਰਤ ਨਾ ਲਾਗੇ ਡਾਰ। ਜਦੋਂ ਇਹ ਮਾਨਸ ਜਨਮ ਅਸੀਂ ਗਵਾ ਲਿਆ ਤਾਂ ਫਿਰ 84 ਲੱਖ ਜੂਨ ਦੇ ਚੱਕਰ ਦੇ ਵਿੱਚ ਪੈ ਜਾਵਾਂਗੇ। ਉਹਨੂੰ ਹੀ ਜਮਾਂ ਦਾ ਬਸ ਕਹਿਣਾ ਕਿ ਪੈਂਦੇ ਕਹਿੰਦੇ ਹੈ, ਕਿਉਂਕਿ ਜੰਮੇਗਾ ਮਰੇਗਾ। ਇਸ ਕਰਕੇ ਜੇਕਰ ਤੂੰ ਉਸ ਨੂੰ ਯਾਦ ਨਾ ਕੀਤਾ, ਭੁੱਲ ਗਿਆ, ਤੇ ਲੰਮੇ ਰਾਹ ਤੈਨੂੰ ਪੈਣਾ ਪੈਣਾ, ਫਿਰ ਤੇਰਾ ਪੈਂਡਾ 84 ਲੱਖ ਜੂਨ ਦਾ ਬਣ ਜਾਊਗਾ। ਮਾਨਸ ਜਨਮ ਮਿਲਿਆ, ਇਹਨੂੰ ਗਵਾ ਨਾ। ਪੰਜਵੇਂ ਪਾਤਸ਼ਾਹ ਸਮਝਾ ਰਹੇ, ਫਰੀਦਾ ਕੰਤ ਰੰਗਾਵਲਾ ਵੱਡਾ ਬੇਮੁਹਤਾਜ, ਅੱਲਾ ਸੇਤੀ ਰਤਿਆ ਇਹ ਸੁਨਾਵਾਂ ਸਾਧ। ਕਹਿੰਦੇ ਜਿਨ੍ਹਾਂ ਨੇ ਉਸ ਪਿਆਰੇ ਦੇ ਪ੍ਰੇਮ ਦੇ ਵਿੱਚ ਚੋਲਿਆਂ ਨੂੰ ਰੰਗ ਲਿਆ, ਉਹ ਜਿਹੜੇ ਪਰਮਾਤਮਾ ਦੇ ਨਾਲ ਮਿਲ ਜਾਂਦੇ, ਕਿਉਂਕਿ ਉਹਦੇ ਰੰਗ ਵਿੱਚ ਰੰਗੇ ਜਾਂਦੇ। ਅਸਲੀ ਰੰਗ ਉਹਨਾਂ ਨੂੰ ਹੀ ਚੜ੍ਹਦਾ ਹੈ ਜਿਨ੍ਹਾਂ ਨੇ ਉਹਦੇ ਨਾਮ ਦਾ ਚੋਲਾ ਰੰਗ ਲਿਆ। ਇਹ ਨਹੀਂ ਕਿ ਕੱਪੜਾ ਰੰਗ ਕੇ ਪਾ ਲਿਆ, ਸਿਮਰਨ ਕਰਕੇ ਨਾਮ ਦੇ ਵਿੱਚ ਰੰਗੇ ਗਏ, ਉਹਨਾਂ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ, ਤੇ ਉਹ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਰੰਗੇ ਜਾਂਦੇ ਹੈ। ਇਸੇ ਕਰਕੇ ਪਹਿਲੇ ਪਾਤਸ਼ਾਹ ਮਾਰੂ ਰਾਗ ਦੇ ਵਿੱਚ ਸਮਝਾ ਰਹੇ ਹੈ, ਸਾਚਿਓ ਰੰਗ ਰੰਗਾਵਲੀ ਸਖੀ ਹਮਾਰੇ ਕੰਤ, ਸੱਚ ਵਿਛੋੜਾ ਨਾ ਥੀਏ ਸੋ ਸੋ ਰੰਗ ਰਵੰਤ। ਜਿਹੜੇ ਉਸਦੇ ਪ੍ਰੇਮ ਦੇ ਵਿੱਚ ਰੰਗੇ ਜਾਂਦੇ ਹੈ, ਉਹਨਾਂ ਨੂੰ ਕਦੀ ਵੀ ਵਿਛੋੜਾ ਨਹੀਂ ਪੈਂਦਾ। ਉਹ ਹਰ ਸਮੇਂ ਜੀਵ ਆਤਮਾ ਜਿਹੜੀ ਹੈ ਉਹ ਪਰਮਾਤਮਾ ਦੇ ਗਲਵੱਕੜੀ 'ਚ ਰਹਿੰਦੀ ਹੈ, ਕਿਉਂਕਿ ਉਹਨਾਂ ਨੇ ਉਸ ਦੇ ਨਾਮ ਦੇ ਵਿੱਚ ਚੋਲਾ ਰੰਗ ਲਿਆ। ਉਹ ਸੱਚੇ ਹੋ ਗਏ, ਉਹੀ ਉਹਦੇ ਮਿੱਤਰ ਹੋ ਗਏ, ਉਹੀ ਉਹਦੇ ਕੰਤ ਬਣ ਗਏ, ਪਤੀ ਬਣ ਗਏ। ਇਸ ਕਰਕੇ ਆਓ ਜੋ ਸਤਿਗੁਰ ਫਰੀਦ ਮਹਾਰਾਜ ਜੀ ਵੱਖਰੇ ਵੱਖਰੇ ਤਰੀਕੇ ਦੇ ਨਾਲ ਜੀਵਨ ਜਾਚ ਸਮਝਾ ਰਹੇ ਹੈ, ਇਹਨਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਜੀਵਨ ਦੇ ਵਿੱਚ ਢਾਲਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਜੋ ਸਵਾਸਾਂ ਦੀ ਅਮੋਲਕ ਪੂੰਜੀ ਪਰਮਾਤਮਾ ਨੇ ਦਿੱਤੀ ਹੋਈ ਹੈ, ਇਹਦੇ ਨਾਲ ਪ੍ਰੇਮ ਦਾ ਕੋਈ ਵਣਜ ਹੋ ਜਾਵੇ, ਦੁਨੀਆ ਦੇ ਨਾਲ ਕੋਈ ਧੱਕਾ ਨਾ ਕਰੀਏ, ਜ਼ੁਲਮ ਨਾ ਕਰੀਏ, ਹਰ ਇੱਕ ਦੇ ਨਾਲ ਪ੍ਰੇਮ ਮੁਹੱਬਤ ਦੇ ਨਾਲ ਰਹੀਏ, ਨੀਅਤ ਸਾਫ਼ ਰੱਖੀਏ, ਜੋ ਉਸਨੇ ਦਿੱਤਾ ਉਹਨੂੰ ਸਬਰ ਕਰੀਏ, ਸੰਤੋਖ ਦੇ ਵਿੱਚ ਰਹੀਏ, ਨਾ ਕਿ ਇੱਥੇ ਦੁਨੀਆ ਦੇ ਪਦਾਰਥ ਇਕੱਠੇ ਕਰਕੇ ਜੇ ਕਹੀਏ ਸਾਨੂੰ ਕੋਈ ਸੁੱਖ ਮਿਲਣਾ, ਨਾ, ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਕਿਉਂਕਿ ਦੁਨੀਆ ਜਿਹੜੀ ਹੈ, ਇਹ ਜਿੰਨੀ ਵੀ ਮਾਇਆ ਦਿਸ ਰਹੀ ਹੈ, ਇਹ ਸਾਰੀ ਹੀ ਨਾਗ ਵਾਂਗੂ ਡੰਗ ਮਾਰਦੀ ਹੈ। ਕਿਉਂਕਿ ਇਹ ਜਿਹੜੀ ਮਾਇਆ ਹੈ, ਇਸ ਤੋਂ ਹੀ ਬਚਣ ਲਈ ਬਾਣੀ ਕਹਿ ਰਹੀ ਹੈ, ਬਾਰ-ਬਾਰ ਪੈਰ ਪੈਰ ਤੇ ਠੋਕਰਾਂ ਮਾਰ ਰਹੀ ਹੈ ਕਿ ਸਵਾਸਾਂ ਦੀ ਪੂੰਜੀ ਜਿਹੜੀ ਉਹਦੇ ਨਾਮ ਦੇ ਵਿੱਚ ਲਾ ਦਈਏ, ਪਰਮਾਤਮਾ ਦੇ ਸਿਮਰਨ ਦੇ ਵਿੱਚ ਲਾ ਦਈਏ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਕਿਰਪਾ ਕਰੋ, ਤੁਹਾਡੇ ਨਾਮ ਦਾ ਸਿਮਰਨ ਹੋ ਜਵੇ, ਤੁਹਾਡੇ ਜੋ ਰੰਗ ਰਤੇ ਸੰਤ ਹਨ ਉਹਨਾਂ ਦੇ ਦਰਸ਼ਨ ਹੋ ਜਾਣ। ਆਪ ਮਾਰਗ ਤੁਹਾਡੀ ਕਿਰਪਾ ਦੇ ਨਾਲ ਮਾਰਗ ਦਰਸ਼ਨ ਕਰੋ, ਤਾਂ ਹੀ ਇਹ ਜਿਹੜਾ ਜੀਵਨ ਸਫਲ ਹੋਣਾ, ਨਹੀਂ ਤਾਂ 84 ਦੇ ਚੱਕਰ 'ਚ ਮੁੜ ਕੇ ਪੈਣਾ ਪੈਣਾ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਬੇਨਤੀ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਸਵਾਸਾਂ ਦੀ ਪੂੰਜੀ ਨੂੰ ਲੇਖੇ ਚ ਲਾਉਣ ਲਈ ਆਪਣੀ ਕਿਰਪਾ ਕਰਨ, ਤਾਂ ਕਿ ਪੂਰਨ ਸੰਤਾਂ ਦੇ ਦਰਸ਼ਨ ਅਤੇ ਨਾਮ ਦਾ ਖਜ਼ਾਨਾ ਜਿਹੜਾ ਮਿਲ ਜਵੇ। ਇਹ ਉਹਨਾਂ ਦੀ ਕਿਰਪਾ ਦੇ ਨਾਲ ਹੀ ਮਿਲਣਾ, ਤਾਂ ਹੀ ਜੀਵਨ ਸਫਲ ਹੋਣਾ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।